ਚੈੱਕ ਕਰੋ ਨਾ, ਆ ਜਾਓ ਜੀ, ਆ ਜਾਓ, ਇੱਕ ਮਿੰਟ ਆਇਓ ਵੀਰੇ, ਆਇਓ ਆਇਓ ਆਇਓ।
ਪਾਣੀ ਆ, ਪਾਣੀ ਦੀ ਮਿਲਾਵਟ ਕੇ ਕੱਚਾ।
ਆ ਲਾਈਵ ਤੇ ਚੈੱਕ, ਫੇਰ ਵੀ ਲਾਈਵ ਚੈੱਕ ਕਰਾਉਣ ਲੱਗਾ ਜੀ।
ਪਾਣੀ ਦੀ ਮਿਲਾਵਟ ਆ ਲੈ।
ਆ ਲਓ ਵੀਰੇ।
ਪਾਣੀ ਤੁਰਿਆ ਹੁੰਦਾ।
ਇਹ ਆ ਲਓ, ਲਓ ਜੀ, ਆ ਲਓ ਜੀ, ਆ ਲਾਈਵ ਵੀ ਚੈੱਕ ਕਰੋ ਜੀ, ਲਓ ਜੀ।
ਮੰਦਾ ਹਾਲ ਹੋਇਆ ਪਿਆ ਬਾਈ ਜੀ ਆਹ ਪੰਪ ਦਾ।
ਮੋਟਰਸਾਈਕਲ ਦੀ ਚੈਕਿੰਗ ਕਰਨ ਬਾਰੇ ਕਿਹਾ ਤਾਂ ਮੈਨੂੰ ਕਹਿੰਦੇ ਬਾਰਿਸ਼ ਹੋਈ ਆ, ਤੇਰੀ ਟੈਂਕੀ ਦੇ ਵਿੱਚ ਮੀਂਹ ਦਾ ਪਾਣੀ ਪੈ ਗਿਆ। ਮੈਂ ਮਤਲਬ ਕਿ ਜਿਹੜੇ ਮੋਟਰਸਾਈਕਲ ਦੀ ਟੈਂਕੀ ਹੁੰਦੀ ਆ, ਉਹ ਕਿੰਨੀ ਉਚਾਈ ਤੇ ਹੁੰਦੀ ਆ, ਤੇ ਮੈਂ ਕਿਹਾ ਤੁਸੀਂ ਵੀ ਆਪਣੀ ਟੈਂਕੀ 'ਚ ਚੈੱਕ ਕਰੋ ਕਿਉਂਕਿ ਬਾਰਿਸ਼ ਬਹੁਤ ਪਈ ਸੀ, ਤੁਹਾਡੀ ਟੈਂਕੀ 'ਚ ਨਾ ਪਾਣੀ ਪੈ ਗਿਆ। ਇਹ ਕਹਿੰਦੇ ਸਾਡੀ ਟੈਂਕੀ 'ਚ ਨਹੀਂ ਪਿਆ ਹੋਊਗਾ, ਉਹ ਟੈਂਕੀ ਨੀਵੀਂ ਆ, ਮੇਰੇ ਮੋਟਰਸਾਈਕਲ ਦੀ ਟੈਂਕੀ ਉੱਚੀ ਆ, ਨੀਵੀਂ ਟੈਂਕੀ 'ਚ ਪਾਣੀ ਪਊਗਾ ਕਿ ਉੱਚੀ ਟੈਂਕੀ 'ਚ ਪਾਣੀ ਪਊਗਾ?
ਦੋ ਮੋਟਰਸਾਈਕਲ ਖੜੇ ਸੀ, ਮੈਨੂੰ ਕਹਿੰਦਾ ਉਹ ਤੋਂ ਤੇਲ ਪਾਓ। ਮੈਂ ਕਿਹਾ ਜੀ ਨਹੀਂ ਇਹ ਤੋਂ ਪਾ। ਕਹਿੰਦਾ ਨਹੀਂ ਇਹ ਤੋਂ ਪਾਉਣਾ ਵਾ। ਧੱਕੇ ਨਾਲ ਇਹਨੇ ਉਹ ਦੂਜੇ ਦੂਜੇ ਤੇਲ ਪਾਇਆ ਵਾ ਤੇ ਬੰਦੇ ਨੇ ਜਿਹੜਾ ਪੰਪ ਦੇ ਪਰਲੇ ਪਾਸੇ ਡਿਊਟੀ ਕੀਤੀ।
ਪਰਲੇ ਪੰਪ ਤੇ ਪਾਣੀ?
ਹਾਂ, ਪਰਲੇ ਪੰਪ।
ਪਰਲੇ ਹੱਥ ਪਵਾਇਆ, ਮੇਰਾ ਵੀ ਪਰਲੇ ਹੱਥ ਪਵਾਇਆ ਤੇਲ।
ਮੈਂ ਆਪ ਕਿਹਾ ਉਹਨੂੰ, ਮੈਂ ਬੋਲਿਆ ਉਹਨੂੰ, ਮੈਂ ਕਿਹਾ ਯਾਰ ਤੂੰ ਇਹ ਕਿਸੇ ਨੂੰ ਕਹਿੰਦਾ ਇੱਥੋਂ ਪਾਲਾ, ਕਿਸੇ ਨੂੰ ਕਹਿੰਦਾ ਇੱਥੋਂ ਪਾਲਾ, ਇਹ ਕੀ ਗੜਬੜ? ਕਹਿੰਦਾ ਜਾ ਯਾਰ ਤੂੰ ਤੇਲ ਪਾ, ਮੈਨੂੰ ਕਹਿੰਦਾ ਤੈਨੂੰ ਬਾਅਦ 'ਚ ਦੱਸੂਗਾ। ਐਂ ਵੀ ਕਿਹਾ ਮੈਨੂੰ, ਕਹਿੰਦਾ ਬਾਅਦ 'ਚ ਦੱਸੂਗਾ ਤੈਨੂੰ। ਉਹ ਬੰਦੇ ਨੇ ਮੈਂ ਮੂੰਹ ਤੇ ਕਹਿ ਲੈ ਚਲੋ ਮੈਨੂੰ।
ਪਾਣੀ ਨਿਕਲਿਆ।
ਉਦੋਂ ਬਈ 2 ਦਿਨ ਹੋ ਗਏ ਮੈਂ ਟੈਂਕੀ ਸਾਫ਼ ਕਰਾਈ।
ਇਹਨਾਂ ਤੋਂ ਪਾਇਆ ਸੀ? ਉਹਦੇ 'ਚ ਪਾਣੀ ਸੀਗਾ। ਲਓ ਜੀ, ਹੁਣ ਮੈਂ ਇਕੱਲਾ ਵਾਂ।
ਰੋਡ ਪੰਪ ਤੇ ਪਵਾਇਆ ਸੀ ਨਾ ਵੀਰੇ।
ਮਜੈਸਟਿਕ ਰੋਡ ਵਾਲੇ ਤੋਂ। ਬਸ ਠੀਕ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਰਾਤ ਤੇਲ ਪਵਾਇਆ ਸੀ ਮਜੈਸਟਿਕ ਰੋਡ ਤੋਂ ਤੇ ਸਕੂਟਰੀ ਦੇ ਜਿੰਨਾ ਕੁ ਪੁਰਾਣਾ ਤੇਲ ਸੀਗਾ ਉਨੀ ਕੁ ਚੱਲ ਕੇ ਇੱਥੇ ਆਪਣੀ ਲਾਟਰੀ ਵਾਲੀ ਗਲੀ ਜਾ ਕੇ ਖੜ ਗਈ ਆ ਤੇ ਪੈਟਰੋਲ ਦੇ ਵਿੱਚ ਪਾਣੀ ਸੀਗਾ। ਇਹਦੇ ਨਾਲ ਹੋਰ ਵੀ ਦੋ ਤਿੰਨ ਵਹੀਕਲ ਸੀਗੇ, ਉਹ ਵੀ ਸਾਰੇ ਖੜ ਕੇ ਵਿੱਚ ਪਾਣੀ ਨਿਕਲਿਆ ਸਾਰਿਆਂ ਚੋਂ ਤੇ ਸਕੂਟਰੀ ਆ ਰਾਤ ਹੀ ਇੱਥੇ ਹੀ ਖੜੀ ਆ ਬਾਈ।
ਚੈੱਕ ਕਰੋ ਨਾ, ਆ ਜਾਓ ਜੀ, ਆ ਜਾਓ, ਇੱਕ ਮਿੰਟ ਆਇਓ ਵੀਰੇ, ਆਇਓ ਆਇਓ ਆਇਓ।
ਪਾਣੀ ਆ, ਪਾਣੀ ਦੀ ਮਿਲਾਵਟ ਕੇ ਕੱਚਾ।
ਆ ਲਾਈਵ ਤੇ ਚੈੱਕ, ਫੇਰ ਵੀ ਲਾਈਵ ਚੈੱਕ ਕਰਾਉਣ ਲੱਗਾ ਜੀ।
ਪਾਣੀ ਦੀ ਮਿਲਾਵਟ ਆ ਲੈ।
ਆ ਲਓ ਵੀਰੇ।
ਪਾਣੀ ਤੁਰਿਆ ਹੁੰਦਾ।
ਇਹ ਆ ਲਓ, ਲਓ ਜੀ, ਆ ਲਓ ਜੀ, ਆ ਲਾਈਵ ਵੀ ਚੈੱਕ ਕਰੋ ਜੀ, ਲਓ ਜੀ।
ਮੰਦਾ ਹਾਲ ਹੋਇਆ ਪਿਆ ਬਾਈ ਜੀ ਆਹ ਪੰਪ ਦਾ।
ਮੋਟਰਸਾਈਕਲ ਦੀ ਚੈਕਿੰਗ ਕਰਨ ਬਾਰੇ ਕਿਹਾ ਤਾਂ ਮੈਨੂੰ ਕਹਿੰਦੇ ਬਾਰਿਸ਼ ਹੋਈ ਆ, ਤੇਰੀ ਟੈਂਕੀ ਦੇ ਵਿੱਚ ਮੀਂਹ ਦਾ ਪਾਣੀ ਪੈ ਗਿਆ। ਮੈਂ ਮਤਲਬ ਕਿ ਜਿਹੜੇ ਮੋਟਰਸਾਈਕਲ ਦੀ ਟੈਂਕੀ ਹੁੰਦੀ ਆ, ਉਹ ਕਿੰਨੀ ਉਚਾਈ ਤੇ ਹੁੰਦੀ ਆ, ਤੇ ਮੈਂ ਕਿਹਾ ਤੁਸੀਂ ਵੀ ਆਪਣੀ ਟੈਂਕੀ 'ਚ ਚੈੱਕ ਕਰੋ ਕਿਉਂਕਿ ਬਾਰਿਸ਼ ਬਹੁਤ ਪਈ ਸੀ, ਤੁਹਾਡੀ ਟੈਂਕੀ 'ਚ ਨਾ ਪਾਣੀ ਪੈ ਗਿਆ। ਇਹ ਕਹਿੰਦੇ ਸਾਡੀ ਟੈਂਕੀ 'ਚ ਨਹੀਂ ਪਿਆ ਹੋਊਗਾ, ਉਹ ਟੈਂਕੀ ਨੀਵੀਂ ਆ, ਮੇਰੇ ਮੋਟਰਸਾਈਕਲ ਦੀ ਟੈਂਕੀ ਉੱਚੀ ਆ, ਨੀਵੀਂ ਟੈਂਕੀ 'ਚ ਪਾਣੀ ਪਊਗਾ ਕਿ ਉੱਚੀ ਟੈਂਕੀ 'ਚ ਪਾਣੀ ਪਊਗਾ?
ਦੋ ਮੋਟਰਸਾਈਕਲ ਖੜੇ ਸੀ, ਮੈਨੂੰ ਕਹਿੰਦਾ ਉਹ ਤੋਂ ਤੇਲ ਪਾਓ। ਮੈਂ ਕਿਹਾ ਜੀ ਨਹੀਂ ਇਹ ਤੋਂ ਪਾ। ਕਹਿੰਦਾ ਨਹੀਂ ਇਹ ਤੋਂ ਪਾਉਣਾ ਵਾ। ਧੱਕੇ ਨਾਲ ਇਹਨੇ ਉਹ ਦੂਜੇ ਦੂਜੇ ਤੇਲ ਪਾਇਆ ਵਾ ਤੇ ਬੰਦੇ ਨੇ ਜਿਹੜਾ ਪੰਪ ਦੇ ਪਰਲੇ ਪਾਸੇ ਡਿਊਟੀ ਕੀਤੀ।
ਪਰਲੇ ਪੰਪ ਤੇ ਪਾਣੀ?
ਹਾਂ, ਪਰਲੇ ਪੰਪ।
ਪਰਲੇ ਹੱਥ ਪਵਾਇਆ, ਮੇਰਾ ਵੀ ਪਰਲੇ ਹੱਥ ਪਵਾਇਆ ਤੇਲ।
ਮੈਂ ਆਪ ਕਿਹਾ ਉਹਨੂੰ, ਮੈਂ ਬੋਲਿਆ ਉਹਨੂੰ, ਮੈਂ ਕਿਹਾ ਯਾਰ ਤੂੰ ਇਹ ਕਿਸੇ ਨੂੰ ਕਹਿੰਦਾ ਇੱਥੋਂ ਪਾਲਾ, ਕਿਸੇ ਨੂੰ ਕਹਿੰਦਾ ਇੱਥੋਂ ਪਾਲਾ, ਇਹ ਕੀ ਗੜਬੜ? ਕਹਿੰਦਾ ਜਾ ਯਾਰ ਤੂੰ ਤੇਲ ਪਾ, ਮੈਨੂੰ ਕਹਿੰਦਾ ਤੈਨੂੰ ਬਾਅਦ 'ਚ ਦੱਸੂਗਾ। ਐਂ ਵੀ ਕਿਹਾ ਮੈਨੂੰ, ਕਹਿੰਦਾ ਬਾਅਦ 'ਚ ਦੱਸੂਗਾ ਤੈਨੂੰ ਮੈਂ। ਉਹ ਬੰਦੇ ਨੇ ਮੇਰੇ ਮੈਂ ਮੂੰਹ ਤੇ ਕਹਿ ਲੈ ਚਲੋ ਮੈਨੂੰ।
ਧਮਕੀਆਂ ਦਿੰਦੇ ਆ।
ਵੀ ਪਾਣੀ ਨਿਕਲਿਆ
ਉਦੋਂ ਬਈ 2 ਦਿਨ ਹੋ ਗਏ ਮੈਂ ਟੈਂਕੀ ਸਾਫ਼ ਕਰਾਈ ਨੂੰ।
ਇਹਨਾਂ ਤੋਂ ਪਾਇਆ ਸੀ, ਉਹਦੇ ਚ ਪਾਣੀ ਸੀਗਾ।
ਇੱਥੇ ਹੀ ਪਵਾਇਆ ਜੀ। ਪਾਣੀ ਸੀ ਸਾਰਾ।
ਲਓ ਜੀ, ਹੁਣ ਮੈਂ ਇਕੱਲਾ ਵਾਂ।
ਮਜੈਸਟਿਕ ਰੋਡ ਪੰਪ ਤੇ ਪਵਾਇਆ ਸੀ ਨਾ ਵੀਰੇ?
ਇੱਥੋਂ ਹੀ ਪਵਾਇਆ ਸੀ।
ਮਜੈਸਟਿਕ ਰੋਡ ਵਾਲੇ ਤੋਂ। ਬਸ ਠੀਕ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਰਾਤ ਤੇਲ ਪਵਾਇਆ ਸੀ ਮਜੈਸਟਿਕ ਰੋਡ ਤੋਂ ਤੇ ਸਕੂਟਰੀ ਦੇ ਜਿੰਨਾ ਕੁ ਪੁਰਾਣਾ ਤੇਲ ਸੀਗਾ ਉਨੀ ਕੁ ਚੱਲ ਕੇ ਇੱਥੇ ਆਪਣੀ ਲਾਟਰੀ ਵਾਲੀ ਗਲੀ ਜਾ ਕੇ ਖੜ ਗਈ ਆ ਤੇ ਪੈਟਰੋਲ ਦੇ ਵਿੱਚ ਪਾਣੀ ਸੀਗਾ। ਇਹਦੇ ਨਾਲ ਹੋਰ ਵੀ ਦੋ ਤਿੰਨ ਵਹੀਕਲ ਸੀਗੇ, ਉਹ ਵੀ ਸਾਰੇ ਖੜ ਗਏ, ਵਿੱਚ ਪਾਣੀ ਨਿਕਲਿਆ ਸਾਰਿਆਂ ਚੋਂ ਤੇ ਸਕੂਟਰੀ ਆ ਰਾਤ ਹੀ ਇੱਥੇ ਹੀ ਖੜੀ ਆ ਬਾਈ।